ਕਾਰ ਜਿਹੜੀ ਹਿੱਟ ਗਈ ਆ ਕੇ ਤਾਂ ਸਾਰਾ ਪੰਜਾਬ ਹੀ ਹੁਣ ਇੱਥੇ ਆ ਜਾਣਾ ਸ਼ਰਸਾ ਨੇ ਆਹ ਦੇਖੋ ਉਹ ਖਾਲਸਾ ਉਡਾਈ ਦੇਤੀ ਬਤੇ ਸਤਿ ਸ਼੍ਰੀ ਅਕਾਲ ਕੌਜੀ ਜੀ ਜੀ ਰੋਟੇ ਬੰਦੇ ਜਿੰਦਾਬਾਦ ਜਿੰਦਾਬਾਦ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ ਜਿੰਦਾਬਾਦ ਵਾਦਾਬ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ ਜਿੰਦਾਬਾਦ ਵਾਦਾਬ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ ਜਿੰਦਾਬਾਦ ਵਾਦਾਬ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ ਜਿੰਦਾਬਾਦ ਸੰਵਾਰ ਸਰਦੀ ਜੈ ਹਰਦਵਤ ਝੰਡੇ ਜਿੰਦਾਬਾਦ ਜਿੰਦਾਬਾਦ ਸੁਰਜੀਤ ਸਿੰਘ ਹਰਦੋ ਝੰਡੇ ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਕਿੰਨੇ ਦਿਨ ਮਰਨ ਵਰਤੇ ਤੇ ਬੈਠੇ ਤੇ ਅੱਜ ਜਦੋਂ ਪਿੰਡ ਆਏ ਤੇ ਕਿਹੋ ਜਿਹਾ ਮਾਹੌਲ ਹੈ ਆ ਦੇਖੋ ਮਰਨ ਵਰਤੇ ਤੇ ਇੱਕ ਜਿਵਰੀ ਬੈਠ ਗਿਆ ਹਰ ਕੰਮ ਹੈ ਜਦੋਂ 26 ਤਰੀਕ ਨੂੰ ਢੱਲੇਵਾਲ ਸਾਹਿਬ ਨੂੰ ਪੁਲਿਸ ਨੇ ਚੱਕ ਲਿਆ ਸੀਗਾ ਉਦੋਂ ਹੀ ਸੇਵਾ ਦਾ ਮੌਕਾ ਮਿਲਿਆ ਸੀਗਾ 5 ਦਿਨ ਵਾਸਤੇ ਔਰ ਜਦੋਂ 50 ਦਿਨ ਤੱਕ ਜਿਹੜਾ ਵਾ ਸਰਦਾਰਜੀਤ ਸਿੰਘ ਢੱਲੇਵਾਲ ਦੇ ਮਰਨ ਵਰਤੇ ਬੈਠਣ ਤੋਂ ਬਾਅਦ ਸਰਕਾਰ ਦੀ ਕੋਈ ਹਿਲਜੁਲ ਨਹੀਂ ਹੋ ਰਹੀ ਸੀ ਗੱਲਬਾਤ ਵਾਸਤੇ ਅੱਗੇ ਨਹੀਂ ਆ ਰਹੀ ਸੀ ਤਾਂ 111 ਕਿਸਾਨਾਂ ਦੇ ਜਥੇ ਦੀ ਅਗਵਾਈ ਕਰਦੇ ਹੋਏ ਪੰਜ ਦਿਨ ਆਪਾਂ ਜਿਹੜਾ ਦੁਬਾਰਾ ਮਰਨਰਤ ਤੇ ਬੈਠੇ ਸੀਗੇ ਔਰ ਚਾਰ ਦਿਨ ਬਾਅਦ ਜਿਹੜੀ ਸਰਕਾਰ ਆ ਗੱਲਬਾਤ ਵਾਸਤੇ ਆ ਗਈ ਸੀ ਔਰ ਉਸ ਦਿਨ ਗੱਲਬਾਤ ਦੀਆਂ ਮੀਟਿੰਗਾਂ ਦੌਰ ਚੱਲਦੇ-ਚੱਲਦੇ ਰਾਤ ਜਿਆਦਾ ਟਾਈਮ ਹੋ ਗਿਆ ਸੀ 12 1 ਵਜ ਗਿਆ ਸੀ ਇਸ ਕਰਕੇ ਜਿਹੜਾ ਵਾ ਪੰਜਵੇਂ ਦਿਨ ਜਿਹੜਾ ਮਰਨਰਤ ਜਿਹੜਾ ਵਾ ਉਹ ਸਾਡਾ ਸਮਾਪਤ ਕਰਾਇਆ ਸਰਦਾਰ ਜੀ ਸਿੰਘ ਢੱਲੇਵਾਲ ਨੇ। ਸਰਦਾਰ ਜੀ ਤੱਕ ਸਰਕਾਰ ਵੱਲੋਂ ਢੱਲੇਵਾਲ ਸਾਹਿਬ ਤੱਕ ਆ। ਢੱਲੇਵਾਲ ਸਾਹਿਬ ਕਰ ਵੀ ਚਲਾਇਆ ਚਨੇ ਵਾਹੜੀ ਕਟਿੰਗ ਜਿਹੜਾ ਉਹ ਲੈ ਰਹੇ ਨੇ ਲੇਕਿਨ ਮਰਨਰਤ ਉਹਦਾ ਜਾਰੀ ਆ। ਸਰਕਾਰ ਵੱਲੋਂ ਜਿਹੜਾ ਵਾ ਇੱਕ ਜਿਹੜੀਆਂ ਪ ਇੱਕ ਪੰਜਵੀਂ ਮੀਟਿੰਗ ਜਿਹੜੀ ਆ ਚੰਡੀਗੜ੍ਹ ਵਿੱਚ 14 ਫਰਵਰੀ ਨੂੰ ਕੇਂਦਰੀ ਮੰਤਰੀ ਖੇਤੀਬਾੜੀ ਮੰਤਰੀ ਔਰ ਉਹਨਾਂ ਦਾ ਜਿਹੜਾ ਸਾਰਾ ਅਫਸਰ ਔਮਲਾਵਾ ਉਹ ਔਰ ਜਿਹੜੇ ਫਾਈਨੈਂਸ ਦੇ ਅਧਿਕਾਰੀ ਜਿਹੜੇ ਹੋਣਗੇ ਉਹ ਸਾਰੇ ਜਿਹੜੇ ਆ ਪੰਜਾਬ ਸਰਕਾਰ ਦੇ ਕੁਝ ਮੰਤਰੀ ਹੋਣਗੇ ਮੀਟਿੰਗਾਂ ਵਿੱਚ ਸ਼ਾਮਲ ਹੋਣਗੇ ਉਹਦਾ ਸੱਦਾ ਦਿੱਤਾ ਗਿਆ ਵਾ ਔਰ ਇੱਕ ਪਿਛਲੇ ਜਦੋਂ 18 ਫਰਵਰੀ ਤੋਂ ਜਦੋਂ ਕੋਈ ਮੀਟਿੰਗ ਉਸ ਤੋਂ ਬਾਅਦ ਸਰਕਾਰ ਨਹੀਂ ਕਾਲ ਕਰ ਰਹੀ ਸੀ ਔਰ ਲਗਾਤਾਰ ਦੋ ਲੋਨ ਨੂੰ 11.5 ਮਹੀਨੇ ਲਗਭਗ ਹੋ ਚੱਲੇ ਨੇ ਔਰ ਇਹ ਜਿਹੜਾ ਬੜੀ ਵੱਡੀ ਜਿਹੜੀ ਤਪੱਸਿਆ ਆ ਸਰਦਾਰਜੀਤ ਸਿੰਘ ਢੱਲੇਵਾਲ ਦੀ ਕਿ ਆ ਇਨਾ ਲੰਬਾ ਵਰਨਮਰਥ ਇਤਿਹਾਸ ਦੇ ਸੈਕੰਡ ਜਿਹੜਾ ਦੇਖੋ ਜਦੋਂ ਵੀ ਸਟਾ ਨਿਕਲਣਾ ਗੱਲਬਾਤ ਨਾ ਸਟਾ ਨਿਕਲਣਾ ਵਾ ਜਿੰਨਾ ਅੰਦੋਲਨ ਆਪਾਂ ਕਰਦੇ ਆ ਜਾਂ ਸਰਕਾਰਾਂ ਸਾਡੀ ਗੱਲ ਨਹੀਂ ਮੰਨਦੀਆਂ ਜਦੋਂ ਵੀ ਜਿਹੜਾ ਫੈਸਲਾ ਹੁੰਦਾ ਵਾ ਉਹ ਟੇਬਲ ਤੇ ਹੁੰਦਾ ਵਾ ਟੇਬਲ ਤੇ ਗੱਲਬਾਤ ਕਰਤੇ ਜਿਹੜਾ ਫੈਸਲਾ ਹੁੰਦਾ ਵਾ ਔਰ ਸਾਨੂੰ ਪੂਰੀ ਆਸ ਆ ਕਿ ਜਿਸ ਤਰ੍ਹਾਂ ਅਸੀਂ ਇਹ ਇੰਦਾ ਲੰਬਾ ਅੰਦੋਲਨ ਲੈ ਕੇ ਚੱਲੇ ਗਏ ਆ ਤੇ ਸਰਕਾਰ ਨੂੰ ਜਿਹੜੀਆਂ ਸਾਡੀਆਂ ਮੰਗਾਂ ਮੰਨਣੀਆਂ ਪੈਣਗੀਆਂ ਕਿਉਂਕਿ ਇਸ ਵੇਲੇ ਜਿਹੜਾ ਵਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸੋਤ ਜਿਹੜੀ ਆ ਲਗਭਗ ਜਿਹੜਾ ਵਾ ਪੂਰੇ ਦੇਸ਼ ਦੇ ਵਿੱਚ ਹਰ ਬੱਚੇ-ਬੱਚੇ ਦੀ ਜ਼ੁਬਾਨ ਤੇ ਪਹੁੰਚ ਗਿਆ ਵਾ ਐਮਐਸਪੀ ਗਰੰਟੀ ਕਾਨੂੰਨ ਦਾ ਜਿਹੜਾ ਮੁੱਦਾ ਵਾ ਹਰ ਬੱਚੇ-ਬੱਚੇ ਦੀ ਜ਼ੁਬਾਨ ਤੇ ਹਰ ਘਰ ਦੇ ਚੁੱਲ੍ਹੇ 'ਚ ਪਹੁੰਚ ਗਿਆ ਵਾ ਤੇ ਮੈਨੂੰ ਲੱਗਦਾ ਵਾ ਕਿ ਵੱਡੀ ਗਿਣਤੀ ਵਿੱਚ ਜਿਹੜੀ ਆ ਮਤਲਬ ਜਦੋਂ ਲੋਕ ਸਾਡੇ ਨਾਲ ਜੁੜ ਗਏ 14 ਨੂੰ ਡੈਲੀਗੇਸ਼ਨ ਜਾਊਗਾ ਦੋਨਾਂ ਫਾਰਮਾਂ ਦਾ ਐਸਕੇਐਮ ਨਾਨ ਫਰਟੀ ਕੇ ਔਰ ਕਿਸਾਨ ਮਜ਼ਦੂਰ ਮੋਰਚੇ ਦਾ ਉਹ ਮੀਟਿੰਗ ਕਰਕੇ ਫਾਈਨਲ ਕਰ ਲਾਂਗੇ ਕਿਉਂ ਹਾਲੇ ਕਾਫੀ ਲੰਬਾ ਟਾਈਮ ਆ 26 ਤਰੀਕ ਨੂੰ ਸਾਡਾ ਟਰੈਕਟਰ ਮਾਰਚ ਆ ਸਭ ਤੋਂ ਵੱਡਾ ਪ੍ਰੋਗਰਾਮ ਸਾਡਾ ਹੁਣ ਹੋਆ ਉਹਦੇ ਕਰਕੇ ਮੈਂ ਅੱਜ ਦੀ ਮੀਟਿੰਗ ਕਰਨ ਵਾਸਤੇ ਇੱਥੇ ਪਹੁੰਚਿਆ ਸੀਗਾ ਉਸ ਤਰ੍ਹਾਂ ਮੇਰਾ ਤੇ ਉੱਥੋਂ ਨਿਕਲਣਾ ਮੁਸ਼ਕਲ ਆ ਪਿੰਡ ਆਏ ਤੇ ਦੂਜੀ ਵਾਰੀ ਫੇਰ ਮਤਬਰ ਕੋਟ ਕੇ ਪਿੰਡ ਵਾਲੇ ਬੜਾ ਖੂਬ ਜ਼ੋਰਦਾਰ ਸਵਾਗਤ ਕੀਤਾ ਅੱਧ ਦੇਖੋ ਮੈਂ ਸਾਰੇ ਜਿੰਨੇ ਵੀ ਸੱਜਣ ਮੇਰੇ ਇੱਥੇ ਪਹੁੰਚੇ ਨੇ ਰਸਤੇ ਜਿੰਤੀਪੁਰ ਜਿਹੜੇ ਹਰਪਾਲ ਸਿੰਘ ਹਣੇ ਉਹਦੇ ਸਾਥੀ ਜਿਹੜੇ ਸਾਰੇ ਸੀਗੇ ਉਹਨਾਂ ਨੇ ਸਵਾਗਤ ਕੀਤਾ ਵਾ ਮੈਂ ਸਮਝਾਂਗੇ ਅਸਲੀ ਸਵਾਗਤ ਉਸ ਦਿਨ ਹੋਊਗਾ ਜਿਸ ਦਿਨ ਆਪਾਂ ਮੰਗਾ ਮਨਾ ਕੇ ਇਹਨਾਂ ਲੋਕਾਂ ਦੀ ਝੋਲੀ ਪਾਵਾਂਗੇ ਅਸੀਂ ਅੱਜ ਵੀ ਜਿਹੜਾ ਵਾ ਇਹਨਾਂ ਮਾਨਸਤਕਾਰ ਮੈਸਜ ਤੇ ਲਾਈਕ ਤਾਂ ਨਹੀਂ ਆ ਲੇਕਿਨ ਇਹਨਾਂ ਨੇ ਸਮਝਿਆ ਵਾ ਮਾਨਸਤਕਾਰ ਦੇ ਸ਼ਬਦਾਂ ਦਾ ਧੰਨਵਾਦ ਕਰਦਾ ਵਾਂ ਔਰ ਆਸ ਕਰਦਾ ਹਾਂ ਜਿਹੜੀ ਲੜਾਈ ਚੱਲ ਰਹੀ ਆ ਇਹ ਅਸੀਂ ਸਾਰੇ ਜਿੰਨਾਂ ਚਾ ਸ਼ਾਮਲ ਨਹੀਂ ਹੁੰਦੇ ਇਸ ਲੜਾਈ ਦੇ ਵਿੱਚ ਇਹਨਾਂ ਨੂੰ ਸਮਝਦੇ ਨਹੀਂ ਆਪਾਂ ਕਿ ਸਾਡੀਆਂ ਮੰਗਾਂ ਕੀ ਨੇ ਸਾਡੇ ਨਾਲ ਕਿਸ ਤਰ੍ਹਾਂ ਲੁੱਟ ਹੋ ਰਹੀ ਆ ਜਿਸ ਤਰ੍ਹਾਂ ਹੁਣ ਤੁਸੀਂ ਦੇਖੋ ਆਪਾਂ ਜਿਹੜੀ ਐਮਐਸਪੀ ਦੇ ਉੱਪਰ ਕਣਕ ਵੇਚੀ ਆ 21-22 ਰੁਪਏ ਕਿਲੋ ਨੂੰ ਵੇਚੀ ਆ ਅੱਜ 36 ਤੋਂ 38 ਰੁਪਏ ਕਿਲੋ ਕਣਕ ਜਿਹੜੀ ਹੋ ਗਈ ਆ ਕਿਸਾਨ ਤਾਂ ਆਪਣੀ ਵੇਚ ਕੇ ਵਿਹਲਾ ਹੋ ਗਿਆ ਲੇਕਿਨ ਮਹਿੰਗਾਈ ਕਿੱਥੇ ਹੋ ਗਈ ਇਹ ਸਰਕਾਰ ਨੂੰ ਸੋਚ ਸਰਕਾਰ ਦੀ ਮਿਸਮੈਨੇਜਮੈਂਟ ਜਿਹੜੀ ਆ ਉਹ ਮਹਿੰਗਾਈ ਵੱਲ ਲੋਕਾਂ ਨੂੰ ਧੱਕ ਰਹੀ ਆ ਜਿਹੜਾ ਪੈਦਾ ਕਰਨ ਵਾਲਾ ਉਹ ਵੀ ਪਛਤਾਰ ਹੈ ਉਹ ਵੀ ਘਾਟੇ ਜਾ ਰਿਹਾ ਜਿਹੜਾ ਖਰੀਦ ਰਿਹਾ ਉਹ ਵੀ ਜਿਹੜਾ ਵਾ ਤੰਗ ਹੋ ਰਿਹਾ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਸਰਕਾਰ ਨੂੰ ਸੋਚਣਾ ਪਊਗਾ ਦੇਸ਼ ਦੀ ਜਿਹੜੀ ਲਗਭਗ 80% ਆਬਾਦੀ ਜਿਹੜੀ ਆ ਉਹ ਇਹਨਾਂ ਮੰਗਾਂ ਨਾਲ ਜੁੜੀ ਹੋਈ ਆ ਔਰ ਆਸ ਕਰਦੇ ਆ ਕਿ ਸਰਕਾਰ ਜਿਹੜੀ ਆ ਉਹ ਨੂੰ ਸਹੀ ਤਰੀਕੇ ਨਾਲ ਜਿਵੇਂ ਦੇਸ਼ ਦੇ ਉੱਪਰ ਰਾਸ਼ਟਰਪਤੀ ਬੋਲ ਰਹੇ ਨੇ ਕਿਸਾਨਾਂ ਬਾਰੇ ਇਹ ਕੁਛ ਨਾ ਕੁਝ ਜਿਹੜਾ ਚੰਗਾ ਜਿਹੜਾ ਕਦਮ ਜਿਹੜਾ ਵਾ ਉਹ ਆਊਗਾ ਕੇਂਦਰੀ ਟੀਮ ਜਿਹੜੀ ਆ ਨੇ ਕੇਂਦਰੀ ٹیم ਜਰੂਰ ਆਈ ਆ 14 ਜਿਹੜੀ ਆ 18 ਤਰੀਕ ਨੂੰ ਮੀਟਿੰਗ ਸੀ ਉਹ ਖੇਤੀਬਾੜੀ ਮੰਤਰਾਲੇ ਦੇ ਜਨਰਲ ਸੈਕਟਰੀ ਔਰ ਇੱਕ ਅਸਿਸਟੈਂਟ ਸੈਕਟਰੀ ਜਨਰਲ ਡਾਇਰੈਕਟਰ ਆਏ ਸੀਗੇ ਤਿੰਨ ਮੈਂਬਰੀ ਡੈਲੀਗੇਸ਼ਨ ਜਿਹੜਾ ਆਇਆ ਸੀਗਾ ਤਾਂ ਜਿਹੜੀ ਗੱਲਬਾਤ ਆ ਸਾਡੀ ਜਿਹੜੀ ਆ ਕਿਉਂਕਿ ਸਾਡੀਆਂ ਮੰਗਾਂ ਕੇਂਦਰ ਸਰਕਾਰ ਨਾਲ ਆ ਸਟੇਟ ਸਰਕਾਰ ਨਾਲ ਸਾਡਾ ਜਿਹੜਾ ਕੋਈ ਛੋਟਾ ਮੋਟਾ ਇਸ਼ੂ ਹੋਊਗਾ ਉਹ ਆਪਾਂ ਸਟੇਟ ਲੈਵਲ ਤੇ ਕਰ ਲਾਂਗੇ ਲੇਕਿਨ ਜਿਹੜੀਆਂ 12 ਮੰਗਾਂ ਲੈ ਕੇ ਚੱਲੇ ਆਂ ਔਰ 13ਵੀਂ ਸ਼ੁਭ ਕਰਦੀ ਜਿਹੜੀ ਹਸਾਰ ਦਾ ਇਨਸਾਫ ਆ ਉਹ ਵੇਖੋ ਜੀ ਪ੍ਰੇਰਨਾ ਬਹੁਤ ਜ਼ਿਆਦਾ ਇਸ ਨੂੰ ਮਰਨਵਰਤ ਦੇ ਨਾਂ ਬੈਠ ਕੇ ਇਸ ਸੰਘਰਸ਼ ਨੂੰ ਦਿੰਦੇ ਤੇ ਹੋ ਸਕਦਾ ਸਾਲਾਂ ਬਦੀ ਚੱਲਦਾ ਰਹਿੰਦਾ ਪਰ ਹੁਣ ਇਹ ਜਿਹੜਾ ਸੰਘਰਸ਼ ਆ ਇਹਨੂੰ ਬਹੁਤ ਵੱਡੀ ਪ੍ਰੇਰਣਾ ਮਿਲੀ ਆ ਬਜ਼ੁਰਗਾਂ ਤੋਂ ਲੈ ਕੇ ਇਹਦੇ ਬੱਚੇ ਤੱਕ ਜਿਹੜਾ ਉਹਨਾਂ ਦਾ ਬੱਚਾ ਆ ਜਿਹੜਾ ਉਹਨਾਂ ਦਾ ਪੋਤਰਾ ਉਹਨੂੰ ਕਿਹਨੇ ਸਿਖਾਇਆ ਤੇ ਨੀਗਾ ਜੇ ਉਹ ਉਹਨਾਂ ਦਾ ਪੋਤਰਾ ਉਹਨੂੰ ਗੋਦੀ 'ਚ ਬੈ ਕੇ ਲੋਕਾਂ ਨੂੰ ਆਵਾਜ਼ ਮਾਰ ਸਕਦਾ ਤੇ ਲੋਕ ਹੰਮ ਮਾਰ ਕੇ ਪਹੁੰਚ ਸਕਦੇ ਇਹਦਾ ਮਤਲਬ ਲੋਕਾਂ ਜਾਗਰਤ ਆਈ ਆ ਬਹੁਤ ਵੱਡੀ ਜਾਗਰਤ ਆਈ ਆ 86 ਸਾਲ ਦੇ ਬਜ਼ੁਰਗ ਜਿਹੜੇ ਆ ਉਹ ਵੀ ਮਰਨਵਰਤ ਦੇ ਉੱਤੇ ਬੈਠੇ ਪਹੁੰਚੇ ਆ ਉਹ ਸਿਰਫ ਪ੍ਰੇਰਣਾ ਕਰਕੇ ਜਾਗਰਤ ਕਰਕੇ ਬੀ